ਕਰਨਾਲ ਦੇ ਅਮੂਪੁਰ ਵਿੱਚ ਸਿੱਖ ਪਰਿਵਾਰਾਂ ਦੇ ਘਰ ਢਾਹੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਮਿਲਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਮਾਮਲੇ ਤੇ ਨੋਟਿਸ ਲਿਆ ਹੈ। ਅੱਜ SGPC ਦਾ ਵਫਦ ਪਿੰਡ ਅਮੂਪੁਰ ਪਹੁੰਚਿਆ, ਜਿੱਥੇ SGPC ਦੇ ਮੈਂਬਰਾਂ ਨੇ ਪੀੜਤ ਸਿੱਖ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਵਿੱਤੀ ਸਹਾਇਤਾ ਵੀ ਦਿੱਤੀ। ਇਸ ਮੌਕੇ SGPC ਦੇ ਜਨਰਲ ਸਕੱਤਰ ਨੇ ਕਿਹਾ ਕਿ ਭਾਰਤ ਵਿੱਚ ਕਿਤੇ ਵੀ ਹੱਸਦੇ ਵਸਦੇ ਪਰਿਵਾਰਾਂ ਦੇ ਘਰ ਢਾਹ ਕੇ ਜ਼ਮੀਨ ਤੇ ਕਬਜ਼ਾ ਕਰਨਾ ਸੰਵਿਧਾਨ ਦੀ ਵੱਡੀ ਉਲੰਘਣਾ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਇਹਨਾਂ ਲੋਕਾਂ ਨੂੰ ਬੇਘਰ ਕਰ ਦਿੱਤਾ ਹੈ ਤੇ ਇਹਨਾਂ ਦੇ ਰਹਿਣ ਦਾ ਕੋਈ ਪ੍ਰਬੰਧ ਸਰਕਾਰ ਵੱਲੋਂ ਨਹੀਂ ਕੀਤਾ ਗਿਆ ਤੇ SGPC ਇਸ ਫੈਸਲੇ ਦੀ ਸਖਤ ਨਿਖੇਧੀ ਵੀ ਕਰਦੀ ਹੈ।
ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ। ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ ਸੱਤਰ ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬੁਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ। ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ। ਕੁਝ ਵੀ ਹੋਵੇ, ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ ਹੈ। ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ, ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ। ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਬੀਜੇਪੀ ਦੇ ਕਹਾਉਂਦੇ ਆ, ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅਮੂਪੁਰ ਪਿੰਡ ਵਿੱਚ ਆ ਕੇ ਇੱਥੋਂ ਦੀ ਸਥਿਤੀ ਦੇਖਣ। ਏਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬਗਾਨਾ ਦੇਸ਼ ਵੀ ਨਹੀਂ ਕਰਦਾ। ਸੋ ਬੜੀ ਮਾੜੀ ਗੱਲ ਹੈ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਨੇ ਆ, ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।
ਬੜਾ ਹੌਸਲਾ ਆਇਆ, ਬਹੁਤ ਹੌਸਲਾ ਆਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਸਾਰਾ?
ਸਾਡਾ ਤੇ ਬਸ ਨੁਕਸਾਨ ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਸਾਡੇ ਨੁਕਸਾਨ ਦਾ ਤਾਂ ਇਹਦੀ ਸਾਰੀ ਉਮਰ ਹੋ ਗਈ ਬਣਾ ਬਣਾ ਕੇ, ਤੇ ਹੁਣ ਉਮਰ ਦੀ ਕਮਾਈ ਹੈ, ਲੱਖਾਂ ਦੀ ਸਾਰੀ ਚੀਜ਼ ਤਬਾਹੀ ਕਰ ਗਏ ਨੇ।
ਲੇਖਾ ਜੋਖਾ ਵੀ।
ਅੱਜ ਤੀਕਰ ਵੀ ਸਾਡੇ ਤੋਂ ਪੂਰੇ ਨਹੀਂ ਸਨ ਬਣੇ ਜਿਹੜੇ।
ਕਰਨਾਲ ਦੇ ਅਮੂਪੁਰ ਵਿੱਚ ਸਿੱਖ ਪਰਿਵਾਰਾਂ ਦੇ ਘਰ ਢਾਹੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਮਿਲਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਮਾਮਲੇ ਤੇ ਨੋਟਿਸ ਲਿਆ ਹੈ। ਅੱਜ SGPC ਦਾ ਵਫਦ ਪਿੰਡ ਅਮੂਪੁਰ ਪਹੁੰਚਿਆ, ਜਿੱਥੇ SGPC ਦੇ ਮੈਂਬਰਾਂ ਨੇ ਪੀੜਤ ਸਿੱਖ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਵਿੱਤੀ ਸਹਾਇਤਾ ਵੀ ਦਿੱਤੀ। ਇਸ ਮੌਕੇ SGPC ਦੇ ਜਨਰਲ ਸਕੱਤਰ ਨੇ ਕਿਹਾ ਕਿ ਭਾਰਤ ਵਿੱਚ ਕਿਤੇ ਵੀ ਹੱਸਦੇ ਵਸਦੇ ਪਰਿਵਾਰਾਂ ਦੇ ਘਰ ਢਾਹ ਕੇ ਜ਼ਮੀਨ ਤੇ ਕਬਜ਼ਾ ਕਰਨਾ ਸੰਵਿਧਾਨ ਦੀ ਵੱਡੀ ਉਲੰਘਣਾ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਇਹਨਾਂ ਲੋਕਾਂ ਨੂੰ ਬੇਘਰ ਕਰ ਦਿੱਤਾ ਹੈ ਤੇ ਇਹਨਾਂ ਦੇ ਰਹਿਣ ਦਾ ਕੋਈ ਪ੍ਰਬੰਧ ਸਰਕਾਰ ਵੱਲੋਂ ਨਹੀਂ ਕੀਤਾ ਗਿਆ ਤੇ SGPC ਇਸ ਫੈਸਲੇ ਦੀ ਸਖਤ ਨਿਖੇਧੀ ਵੀ ਕਰਦੀ ਹੈ।
ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ।
ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ ਸੱਤਰ ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ। ਕੁਝ ਵੀ ਹੋਵੇ, ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ। ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ, ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ। ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਬੀਜੇਪੀ ਦੇ ਕਹਾਉਂਦੇ ਆ ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅਮੂਪੁਰ ਪਿੰਡ ਵਿੱਚ ਆ ਕੇ ਇੱਥੋਂ ਦੀ ਸਥਿਤੀ ਦੇਖਣ। ਏਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬਗਾਨਾ ਦੇਸ਼ ਵੀ ਨਹੀਂ ਕਰਦਾ। ਸੋ ਬੜੀ ਮਾੜੀ ਗੱਲ ਆ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਨੇ ਆ, ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।
ਬੜਾ ਹੌਸਲਾ ਆਇਆ, ਬਹੁਤ ਹੌਸਲਾ ਆਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਸਾਰਾ?
ਸਾਡਾ ਤੇ ਬਸ ਨੁਕਸਾਨ ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਸਾਡੇ ਨੁਕਸਾਨ ਦਾ ਤਾਂ ਇਹਦੀ ਸਾਰੀ ਉਮਰ ਹੋ ਗਈ ਬਣਾ ਬਣਾ ਕੇ, ਤੇ ਹੁਣ ਉਮਰ ਦੀ ਕਮਾਈ ਹੈ, ਲੱਖਾਂ ਦੀ ਸਾਰੀ ਚੀਜ਼ ਤਬਾਹੀ ਕਰ ਗਏ ਨੇ।
ਲੇਖਾ ਜੋਖਾ ਵੀ।
ਅੱਜ ਤੀਕਰ ਵੀ ਸਾਡੇ ਤੋਂ ਪੂਰੇ ਨਹੀਂ ਸਨ ਬਣੇ ਜਿਹੜੇ।
ਕਰਨਾਲ ਦੇ ਅਮੂਪੁਰ ਵਿੱਚ ਸਿੱਖ ਪਰਿਵਾਰਾਂ ਦੇ ਘਰ ਢਾਹੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਮਿਲਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਮਾਮਲੇ ਤੇ ਨੋਟਿਸ ਲਿਆ ਹੈ। ਅੱਜ ਐਸਜੀਪੀਸੀ ਦਾ ਵਫਦ ਪਿੰਡ ਅਮੂਪੁਰ ਪਹੁੰਚਿਆ, ਜਿੱਥੇ ਐਸਜੀਪੀਸੀ ਦੇ ਮੈਂਬਰਾਂ ਨੇ ਪੀੜਤ ਸਿੱਖ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਵਿੱਤੀ ਸਹਾਇਤਾ ਵੀ ਦਿੱਤੀ। ਇਸ ਮੌਕੇ ਐਸਜੀਪੀਸੀ ਦੇ ਜਨਰਲ ਸਕੱਤਰ ਨੇ ਕਿਹਾ ਕਿ ਭਾਰਤ ਵਿੱਚ ਕਿਤੇ ਵੀ ਹੱਸਦੇ ਵਸਦੇ ਪਰਿਵਾਰਾਂ ਦੇ ਘਰ ਢਾਹ ਕੇ ਜ਼ਮੀਨ ਤੇ ਕਬਜ਼ਾ ਕਰਨਾ ਸੰਵਿਧਾਨ ਦੀ ਵੱਡੀ ਉਲੰਘਣਾ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਇਹਨਾਂ ਲੋਕਾਂ ਨੂੰ ਬੇਘਰ ਕਰ ਦਿੱਤਾ ਹੈ ਤੇ ਇਹਨਾਂ ਦੇ ਰਹਿਣ ਦਾ ਕੋਈ ਪ੍ਰਬੰਧ ਸਰਕਾਰ ਵੱਲੋਂ ਨਹੀਂ ਕੀਤਾ ਗਿਆ ਤੇ ਐਸਜੀਪੀਸੀ ਇਸ ਫੈਸਲੇ ਦੀ ਸਖਤ ਨਿਖੇਧੀ ਵੀ ਕਰਦੀ ਹੈ।
ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ। ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ ਸੱਤਰ ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਅ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ। ਕੁਝ ਵੀ ਹੋਵੇ, ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ ਹੈ। ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ, ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ। ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਬੀਜੇਪੀ ਦੇ ਕਹਾਉਂਦੇ ਆ, ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅਮੂਪੁਰ ਪਿੰਡ ਵਿੱਚ ਆ ਕੇ ਇੱਥੋਂ ਦੀ ਸਥਿਤੀ ਦੇਖਣ। ਏਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬਗਾਨਾ ਦੇਸ਼ ਵੀ ਨਹੀਂ ਕਰਦਾ। ਸੋ ਬੜੀ ਮਾੜੀ ਗੱਲ ਹੈ। ਸੋ ਸ਼੍ਰੋਮਣੀ ਕਮੇਟੀ ਅ, ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਜਿਹੜਾ ਪਹਿਲੀ ਅ, ਅਸੀਂ ਸ਼ੁਰੂਆਤੀ ਦਿੰਨੇ ਆ। ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਅ, ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।
ਬੜਾ ਹੌਸਲਾ ਆਇਆ, ਬਹੁਤ ਹੌਸਲਾ ਆਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਸਾਰਾ?
ਸਾਡਾ ਤੇ ਬਸ ਨੁਕਸਾਨ ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਸਾਡੇ ਨੁਕਸਾਨ ਦਾ ਤਾਂ ਇਹਦੀ ਸਾਰੀ ਉਮਰ ਹੋ ਗਈ ਬਣਾ ਬਣਾ ਕੇ, ਤੇ ਹੁਣ ਉਮਰ ਦੀ ਕਮਾਈ ਹੈ ਜੀ।
ਲੇਖਾ ਜੋਖਾ ਵੀ।
ਲੱਖਾਂ ਦੀ ਸਾਰੀ ਚੀਜ਼ ਤਬਾਹੀ ਕਰ ਗਏ ਨੇ। ਅੱਜ ਤੀਕਰ ਵੀ ਸਾਡੇ ਤੋਂ ਪੂਰੇ ਨਹੀਂ ਸਨ ਬਣੇ ਜਿਹੜੇ।